वंदे मातरम। भारत माता की जय। भारत माता की जय। वंदे मातरम। वंदे मातरम। वंदे मातरम। भारत माता की जय। भारत माता की जय। ਤੁਹਾਡਾ ਸਾਡਾ ਵੰਦੇ भारत माता की, भारत माता की। वंदे, वंदे। भारत माता की जय। भारत माता की जय। वंदे, वंदे। भारत माता की जय। भारत माता की जय। वंदे। भारत माता की जय। भारत माता की जय। भारत माता की जय। वंदे मातरम। वंदे मातरम। वंदे मातरम। इंकलाब, इंकलाब, इंकलाब। तिरंगा ਸਾਡੀ ਸ਼ਾਨ ਹੈ।
भारत माता की जय। वंदे मातरम। वंदे मातरम। वंदे मातरम। भारत माता की जय। भारत माता की जय।
ਰਕੇਸ਼ ਜੈਨ ਜੀ, ਅੱਜ ਤਿਰੰਗਾ ਯਾਤਰਾ ਕੱਢੀ ਹੈ ਬੁਢਲਾਡਾ ਸ਼ਹਿਰ ਦੇ ਵਿੱਚ, ਕੀ ਮੈਸੇਜ ਦੇਣਾ ਇਹਦਾ ਤਿਰੰਗਾ ਯਾਤਰਾ ਦਾ?
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਆਹਵਾਨ ਕੀਤਾ ਹੈ, ਹਰ ਘਰ ਦੇ ਵਿੱਚ, ਹਰ ਦੁਕਾਨ ਦੇ ਵਿੱਚ, ਹਰ ਇੱਕ ਵਪਾਰਕ ਸਥਾਨ ਦੇ ਉੱਤੇ ਤਿਰੰਗਾ ਝੰਡਾ ਜਿਹੜਾ ਹੈਗਾ ਲਹਿਰਾਉਣਾ ਚਾਹੀਦਾ ਹੈ ਔਰ ਹਰ ਸ਼ਹਿਰ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਤਿਰੰਗਾ ਯਾਤਰਾ ਕੱਢੀ ਜਾਣ, ਤਾਂ ਜੋ ਦੇਸ਼ ਦੇ ਵਿੱਚ ਇੱਕ ਸਬੂਤ ਆਪਾਂ ਦਈਏ ਵੀ ਅਸੀਂ ਦੇਸ਼ ਦੇ ਨਾਲ ਖੜੇ ਹਾਂ, ਅਸੀਂ ਭਾਰਤ ਦੇ ਨਾਲ ਖੜੇ ਹਾਂ ਔਰ ਸਾਰੇ ਅਸੀਂ ਭਾਰਤ ਵਾਸੀ ਇੱਕ ਹਾਂ। ਇਹਦੇ ਵਾਸਤੇ ਜਿਹੜੀ ਹੈਗੇ ਨੇ ਸਾਰੇ ਸਾਰੇ ਥਾਵਾਂ ਤੇ ਉਹ ਇਹ ਤਿਰੰਗਾ ਯਾਤਰਾ ਜਿਹੜੀ ਹੈ ਕੱਢੀ ਜਾ ਰਹੀਆਂ ਨੇ, ਜਿਹਦੇ ਚ ਕੱਲ ਮਾਨਸਾ ਦੇ ਵਿੱਚ ਕੱਢੀ ਸੀ, ਅੱਜ ਬੁਢਲਾਡਾ ਦੇ ਵਿੱਚ 120 ਫੁੱਟ ਤਿਰੰਗਾ ਝੰਡੇ ਨਾਲ ਪੂਰੇ ਸ਼ਹਿਰ ਦੇ ਸਹਿਯੋਗ ਨਾਲ, ਜਿਸ 'ਚ ਸਾਰੀਆਂ ਧਾਰਮਿਕ, ਸਮਾਜਿਕ ਔਰ ਸਕੂਲਾਂ ਦੇ ਬੱਚਿਆਂ ਨੇ ਬਹੁਤ ਚੜ੍ਹ ਕੇ ਇਹਦੇ ਵਿੱਚ ਉਤਸ਼ਾਹ ਨਾਲ ਭਾਗ ਲਿਆ। ਔਰ ਮੈਂ ਸਾਰਿਆਂ ਹੀ ਜਿਨ੍ਹਾਂ ਨੇ ਇਸ ਤਿਰੰਗਾ ਯਾਤਰਾ ਦੇ ਵਿੱਚ ਭਾਗ ਲਿਆ, ਸਭ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਸਾਰੇ ਦੁਕਾਨਦਾਰ ਵੀਰਾਂ ਦਾ ਜਿਨ੍ਹਾਂ ਨੇ ਇਸ ਤਿਰੰਗਾ ਯਾਤਰਾ ਦਾ ਬਹੁਤ ਵਧੀਆ ਤਰੀਕੇ ਨਾਲ ਸਵਾਗਤ ਕੀਤਾ ਹੈ, ਤੇ ਸਭ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।